ਫਿਲੌਰ ਦੇ ਨਜ਼ਦੀਕੀ ਪਿੰਡ ਰਾਮਗੜ੍ਹ ਦੇ ਵਸਨੀਕ ਇਸ ਸਮੇਂ ਚੋਰਾਂ ਤੋਂ ਖਾਸੇ ਹੀ ਪਰੇਸ਼ਾਨ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਬੀਤੀ ਰਾਤ ਚੋਰ ਇੱਕ ਘਰ ਅੰਦਰ ਦਾਖਲ ਹੋ ਗਏ, ਜਿਨ੍ਹਾਂ ਨੇ ਘਰ ਅੰਦਰੋਂ ਤਲਾਸ਼ੀ ਲਈ ਤੇ ਬੜੀ ਹੀ ਆਸਾਨੀ ਨਾਲ ਫਰਾਰ ਹੋ ਗਏ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਪਿੰਡ ਵਿੱਚ ਪੁਲਿਸ ਗਸ਼ਤ ਵਧਾਈ ਜਾਵੇ।
ਮੇਰਾ ਨਾਮ ਤਾਂ ਗੁਰਪ੍ਰੀਤ ਕੌਰ ਆ।
ਹਾਂਜੀ।
ਇਹ ਰਾਮਗੜ੍ਹ ਰਾਮਗੜ੍ਹ ਆ।
ਹਾਂਜੀ।
ਸ਼ੇਰਾਂ ਵਾਲੇ ਗੇਟ ਦੇ ਅੰਦਰ।
ਠੀਕ ਹੈ ਜੀ, ਕੀ ਹੋਇਆ?
ਹਾਂਜੀ। ਇੱਥੇ ਰਾਤ ਨੂੰ ਪਤਾ ਨਹੀਂ ਚੋਰ ਆਏ ਆ ਤੇ ਉਹਨਾਂ ਨੇ ਤਾਲੇ ਤੁਲੇ ਤੋੜੇ ਆ, ਅੰਦਰ ਕਮਰੇ 'ਚ ਵੜੇ ਆ ਜਿੱਦਾਂ।
ਹੂੰ ਓਕੇ।
ਹਾਂਜੀ, ਤੇ ਆ ਫਰੋਲਾ ਫਰਾਲੀ ਕਰ ਗਏ ਆ ਸਮਾਨ ਦੀ ਸਾਰੀ।
ਠੀਕ ਹੈ ਜੀ, ਕਿੰਨਾ ਕੁ ਲੈ ਕੇ ਗੋਲ ਕੀ ਲੱਗਿਆ ਸਮਾਨ?
ਸਮਾਨ ਤਾਂ ਚਲੋ ਚੋਰੀ ਕਰਨ ਦੇ ਇਰਾਦੇ 'ਚ ਹੀ ਉਹ ਆਏ ਸੀਗੇ, ਸਾਰਾ ਸਮਾਨ ਇਹਦਾ ਖਿਲਾਰ ਗਏ ਆ, ਪਰ ਚਲੋ ਨੁਕਸਾਨ ਤਾਂ ਨਹੀਂ ਹੋਇਆ, ਪਰ ਨੁਕਸਾਨ ਕਰਨਾ ਸੀਗਾ। ਪਤਾ ਨਹੀਂ ਕਿੱਦਾਂ ਉਹ ਕੀ ਹਿਸਾਬ ਕਿਤਾਬ ਨਾਲ ਆਏ ਸੀ, ਪਤਾ ਨਹੀਂ ਮੈਨੂੰ ਤਾਂ।
ਕੀ ਜਿੰਦੇ ਜਿੰਦੇ ਭੰਨੇ ਆ?
ਹਾਂਜੀ, ਜਿੰਦਰੇ ਤੋੜ ਦਿੱਤੇ ਉਹਨਾਂ ਨੇ।
ਜਿੰਦੇ ਭੰਨ ਕੇ ਰਾਤੀ ਹੋਇਆ ਨਾ?
ਹਾਂਜੀ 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 ਹਾਂਜੀ।
ਕੀ ਪਤਾ ਲੱਗਾ ਕਿੰਨੇ ਵਿਅਕਤੀ ਸੀ, ਕੋਈ ਪਤਾ ਕੁਛ ਇਹਦੇ ਬਾਰੇ?
ਇਹ ਹੱਲੇ ਉਹ ਕੈਮਰੇ ਚੈੱਕ ਕਰਨਗੇ।
ਪੁਲਿਸ ਵਾਲੇ ਆ ਗਏ ਨੇ?
ਹਾਂਜੀ ਹਾਂਜੀ, ਆ ਗਏ ਆ ਗਏ।
ਓਕੇ ਓਕੇ
ਹਾਂਜੀ ਹਾਂਜੀ।
ਚੈੱਕ ਕਰਾ ਰਹੇ ਆ, ਦੇਖਦੇ ਆ। ਉਹ ਚੋਰੀ ਦਾ ਕੁਝ ਨਹੀਂ ਹੋਇਆ ਹੈਗਾ।
ਹਾਂਜੀ।
ਜਿੰਦੇ ਟੁੱਟੇ ਆ, ਅੰਦਰ ਸਮਾਨ ਸਮੂਨ ਖਿਲਾ ਰਿਹਾ। ਚੋਰੀ ਕਰਨ ਦੇ ਡਰਦੇ ਨਾਲ ਕੋਈ ਬੰਦੇ ਆਏ ਆ, ਤਾਂ ਹੁਣ ਚੈੱਕ ਕਰਦੇ ਆ ਸੀਸੀਟੀਵੀ ਕੈਮਰੇ।
ਅਹ ਕੀ ਨਾਂ ਪਤਾ ਜਿਨ੍ਹਾਂ ਦੇ ਘਰ ਚੋਰੀ ਹੋਣ ਦਾ ਹੋਇਆ ਸੀ?
ਜਿਨ੍ਹਾਂ ਦਾ ਵਿਦੇਸ਼ ਰਹਿੰਦੇ ਆ ਜੀ ਬਾਹਰ। ਇਹ ਇਹ ਕੁੜੀ ਰਹਿੰਦੀ ਸੀ ਹਰਪ੍ਰੀਤ ਕੌਰ ਇੱਥੇ, ਵਾਈਫ ਆਫ ਮਹਿੰਦਰ ਸਿੰਘ।
ਹਾਂਜੀ। ਠੀਕ।
ਇਹ ਵਿਦੇਸ਼ ਆ ਇੰਗਲੈਂਡ 'ਚ।
ਠੀਕ।
ਬਾਕੀ ਇਹਨਾਂ ਦੇ ਉਹਦੀ ਸਿਸਟਰ ਇੱਥੇ ਆਈ ਹੈ।
ਕੀ ਜਿੰਦੇ ਜੁੰਦੇ ਭੰਨੇ ਲੱਗਦੇ?
ਜਿੰਦੇ ਭੱਜੇ ਆ।
Subscribe now and press the bell icon. Never miss an update.